ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ ਸਾਰਿਆਂ ਨੂੰ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਗਲੀ ਪੀੜ੍ਹੀ ਨੂੰ ਗੁਰਬਾਣੀ ਨਾਲ ਜੋੜਨ ਲਈ ਪ੍ਰਭਾਵਸ਼ਾਲੀ ਤਰੀਕੇ, ਅੱਜ ਅਸੀਂ ਇਸ ਵਿਸ਼ੇ ਰਾਹੀਂ ਇਹ ਡਿਸਕਸ ਕਰ ਰਹੇ ਹਾਂ ਕਿ ਗੁਰਬਾਣੀ ਤੋਂ ਟੁੱਟ ਚੁੱਕੀ ਨੌਜਵਾਨੀ ਅਤੇ ਨਵੀਂ ਪੀੜ੍ਹੀ ਨੂੰ ਅਜੋਕੇ ਦੌਰ ਵਿੱਚ ਗੁਰਬਾਣੀ ਨਾਲ ਕਿਵੇਂ ਜੋੜਿਆ ਜਾਵੇ। ਇਸ ਤੋਂ ਪਹਿਲਾਂ ਇਹ ਜ਼ਰੂਰੀ ਹੈ ਕਿ ਗੁਰਬਾਣੀ ਦਾ ਮਹੱਤਵ ਸਮਝਿਆ ਜਾਵੇ ਕਿ ਗੁਰਬਾਣੀ ਨਾਲ ਜੋੜਨਾ ਅਤੇ ਜੁੜਨਾ ਕਿਉਂ ਜ਼ਰੂਰੀ ਹੈ। ਗੁਰਬਾਣੀ ਹੀ ਹਰ ਮਨੁੱਖ ਲਈ ਜੀਵਨ ਸੇਧ ਹੈ, ਜੀਵਨ ਜਾਚ ਹੈ, ਜੀਵਨ ਫਲਸਫਾ ਹੈ, ਜੀਵਨ ਦਰਸ਼ਨ ਹੈ। ਸਫਲ ਜੀਵਨ ਜਿਊਣ ਦੇ ਫਾਰਮੂਲੇ ਗੁਰਬਾਣੀ ਵਿੱਚ ਦੱਸੇ ਗਏ ਹਨ। ਤੋ ਅੱਜ ਦਾ ਮਨੁੱਖ ਤਣਾਅ ਵਿੱਚ ਜੀ ਰਿਹਾ ਹੈ ਅਤੇ ਗੁਰਬਾਣੀ ਸਾਨੂੰ ਤਣਾਅ ਮੁਕਤ ਕਰਕੇ ਤਣਾਅ ਨੂੰ ਘਟਾਉਣ ਦਾ ਤਰੀਕਾ ਦੱਸਦੀ ਹੈ। ਅੱਜ ਕੱਲ੍ਹ ਹਰ ਮਨੁੱਖ ਤਣਾਅ ਵਿੱਚ ਹੈ। ਹਰ ਤਣਾਅ ਦਾ ਹੈ ਇਲਾਜ ਬਾਣੀ। ਪੜ੍ਹਨ ਸੁਣਨ ਨਾਲ ਹਿਰਦੇ ਵਿੱਚ ਠੰਡ ਪੈਂਦੀ। ਕੁੱਲ ਬਾਣੀਆਂ ਦੀ ਹੈ ਸਰਤਾਜ ਬਾਣੀ। ਆਪਣੇ ਭਗਤਾਂ ਦੀ ਸਦਾ ਹੈ ਲਾਜ ਰੱਖਦੀ, ਲੱਗਣ ਦਿੰਦੀ ਨਹੀਂ ਕਦੇ ਵੀ ਲਾਜ ਬਾਣੀ। ਇਹ ਸੰਸਾਰ ਹੈ ਮਾਇਆ ਦਾ ਅਗਨ ਸਾਗਰ, ਪਾਰ ਕਰਨ ਲਈ ਬਣੀ ਜਹਾਜ਼ ਬਾਣੀ। ਤੋ ਗੁਰਬਾਣੀ ਕੇਵਲ ਪੜ੍ਹਨ ਦਾ ਵਿਸ਼ਾ ਨਹੀਂ ਹੈ। ਗੁਰਬਾਣੀ ਨੂੰ ਸਮਝ ਕੇ ਪੜ੍ਹਨ, ਵਿਚਾਰਨ ਅਤੇ ਇਸ ਅਨੁਸਾਰ ਜੀਵਨ ਨੂੰ ਢਾਲਣ ਨਾਲ ਹੀ ਸਾਰਥਕ ਨਤੀਜੇ ਪ੍ਰਾਪਤ ਹੋ ਸਕਦੇ ਹਨ। ਅੱਜ ਪਦਾਰਥਵਾਦ ਦਾ ਯੁੱਗ ਹੈ ਅਤੇ ਹਰ ਮਨੁੱਖ ਮਾਇਆ ਦੇ ਆਪਣੇ ਚੱਕਰ ਵਿੱਚ ਬੁਰੀ ਤਰ੍ਹਾਂ ਫਸ ਕੇ ਰਹਿ ਗਿਆ ਹੈ, ਜਿਸ ਵਿੱਚੋਂ ਨਿਕਲਣਾ ਬਹੁਤ ਔਖਾ ਹੋ ਗਿਆ ਹੈ। ਪੁਰਾਤਨ ਸਮਿਆਂ ਵਿੱਚ ਮਾਇਆ ਦਾ ਪ੍ਰਭਾਵ ਬਹੁਤ ਘੱਟ ਸੀ ਅਤੇ ਲੋਕ ਇੱਕਸਾਰ ਜੀਵਨ ਜਿਉਂਦੇ ਸਨ। ਗੁਰਬਾਣੀ ਅਤੇ ਗੁਰਮਤ ਅਤੇ ਨੈਤਿਕ ਕਦਰਾਂ ਕੀਮਤਾਂ ਦੇ ਨੇੜੇ ਤੇੜੇ ਰਹਿੰਦੇ ਸਨ। ਜਿਨੀ ਚੱਲਣ ਜਾਣਿਆ ਸੇ ਕਿਉ ਕਰੈ ਵਿਥਾਰ, ਉਹ ਇੰਨਾ ਖਿਲਾਰਾ ਨਹੀਂ ਸੀ ਪਾਉਂਦੇ ਕਿਉਂਕਿ ਉਹਨਾਂ ਨੂੰ ਪਤਾ ਸੀ ਵੀ ਚੱਲਣਾ ਹੈ। ਦੁਨੀਆ ਮੁਕਾਮੇ ਫਾਨੀ, ਤਹਿਕੀਕ ਦਿਲ ਦਾਨੀ, ਮਮਸਰ ਮੂਏ ਅਜ਼ਰਾਈਲ ਗਿਰਫਤ ਹੈ, ਦਿਲ ਹੇਚ ਨਾਦਾਨੀ। ਤੋਂ ਮਾਇਆ ਦੇ ਵਧਣ ਨਾਲ ਮਾਇਆ ਦਾ ਪ੍ਰਭਾਵ ਵਧਿਆ, ਪਦਾਰਥਵਾਦ ਦੀ ਦੌੜ ਅਤੇ ਦਿਖਾਵਾ ਵਧਿਆ, ਜਿਸ ਨਾਲ ਹਉਮੈ, ਹੰਕਾਰ, ਤ੍ਰਿਸ਼ਨਾ ਅਤੇ ਅਜਿਹੀਆਂ ਹੋਰ ਬਿਮਾਰੀਆਂ ਵਿੱਚ ਵਾਧਾ ਹੋਇਆ, ਜਿਸ ਕਰਕੇ ਮਨੁੱਖ ਅਤੇ ਖਾਸ ਕਰਕੇ ਸਿੱਖ ਗੁਰਬਾਣੀ ਤੋਂ ਦੂਰ ਹੁੰਦੇ ਗਏ। ਮੋਬਾਈਲ ਕਲਚਰ ਦੇ ਆਉਣ ਨਾਲ ਇਲੈਕਟ੍ਰੋਨਿਕ ਮੀਡੀਆ ਸਿਸਟਮ ਰਾਹੀਂ ਅਸੀਂ ਇੰਟਰਨੈਟ ਦੇ ਜਾਲ ਵਿੱਚ ਫਸਦੇ ਗਏ ਅਤੇ ਬੱਚੇ ਨੈਤਿਕ ਕਦਰਾਂ ਕੀਮਤਾਂ, ਗੁਰਬਾਣੀ ਅਤੇ ਗੁਰਮਤਿ ਤੋਂ ਦੂਰ ਹੁੰਦੇ ਚਲੇ ਗਏ। ਮਾਇਆ ਨੇ ਵੀ ਇਸ ਮਾਪਿਆਂ ਨੇ ਵੀ ਇਸ ਪੱਖ ਤੋਂ ਬੱਚਿਆਂ ਦਾ ਵੱਲ ਧਿਆਨ ਨਹੀਂ ਦਿੱਤਾ, ਬਲਕਿ ਆਪ ਵੀ ਇਸ ਸਿਸਟਮ ਵਿੱਚ ਉਲਝ ਕੇ ਰਹਿ ਗਏ। ਸਮੇਂ ਦਾ ਬਹਾਵ ਬਹੁਤ ਤੇਜ਼ੀ ਨਾਲ ਵਧ ਰਿਹਾ ਹੈ ਅਤੇ ਇਹ ਸਾਰੀਆਂ ਚੀਜ਼ਾਂ ਮਨੁੱਖ ਦੇ ਤੇ ਭਾਰੂ ਹੋ ਰਹੀਆਂ ਹਨ, ਅਸ਼ਲੀਲਤਾ ਵਧੀ ਹੈ ਅਤੇ ਬਿਰਤੀ ਜਿਹੜੀ ਹੈ ਵਿਕਾਰੀ ਬਿਰਤੀਆਂ ਨੂੰ ਹਵਾ ਮਿਲ ਰਹੀ ਹੈ। ਇਸ ਲਈ ਨਵੀਂ ਜਨਰੇਸ਼ਨ ਨੂੰ ਗੁਰਬਾਣੀ ਨਾਲ ਜੋੜਨ ਵਾਸਤੇ ਹੁਣ ਸਮੇਂ ਦੀ ਧਾਰਾ ਅਨੁਸਾਰ ਨਵੇਂ ਤਰੀਕੇ ਖੋਜਣੇ ਪੈਣਗੇ, ਜਿਨ੍ਹਾਂ ਨਾਲ ਹੀ ਉਹਨਾਂ ਦੇ ਹਰ ਤਰੀਕੇ, ਹਰ ਤਰਕ ਦਾ ਜਵਾਬ ਦਿੱਤਾ ਜਾ ਸਕੇ ਅਤੇ ਅਸੀਂ ਉਹਨਾਂ ਦੇ ਹਰ ਸਵਾਲ ਦੇ ਹਾਣ ਦੇ ਹੋ ਸਕੀਏ। ਤੋ ਮਾਪਿਆਂ ਨੂੰ ਅਵੇਅਰ ਹੋਣਾ ਪਏਗਾ, ਸੁਚੇਤ ਹੋਣਾ ਪਏਗਾ ਤੇ ਉਹਨਾਂ ਨੂੰ ਇਸ ਪਾਸੇ ਵੱਲ ਮੋੜ ਸਕਣ ਵਿੱਚ ਤਾਂ ਹੀ ਅਸੀਂ ਸਫਲ ਹੋ ਸਕਾਂਗੇ। ਤੋ ਕੁਝ ਨੁਕਤੇ ਮੈਂ ਇਹਦੇ ਵਿੱਚ ਨੋਟ ਕੀਤੇ ਨੇ, ਉਹ ਮੈਂ ਸਾਰਿਆਂ ਨਾਲ ਸਾਂਝੇ ਕਰ ਰਿਹਾ ਕਿ ਬੱਚਿਆਂ ਨੂੰ ਗੁਰਬਾਣੀ ਨਾਲ ਜੋੜਨ ਲਈ ਸਭ ਤੋਂ ਮੁੱਢਲੀ ਅਤੇ ਮੁੱਖ ਜ਼ਿੰਮੇਵਾਰੀ ਮਾਪਿਆਂ ਦੀ ਹੁੰਦੀ ਹੈ। ਜਿਹੜੇ ਮਾਪੇ ਆਪਣੇ ਬੱਚਿਆਂ ਨੂੰ ਨੇਕ, ਗੁਣੀ, ਗੁਰਬਾਣੀ ਦੇ ਧਾਰਨੀ ਅਤੇ ਗੁਰਮਤਿ ਦੇ ਅਨੁਸਾਰੀ ਬਣਾਉਣਾ ਚਾਹੁੰਦੇ ਹਨ, ਉਹਨਾਂ ਨੂੰ ਬਚਪਨ ਤੋਂ ਹੀ ਬੱਚਿਆਂ ਨੂੰ ਗੁਰਬਾਣੀ ਨਾਲ ਜੋੜਨ ਦਾ ਲਈ ਯਤਨਸ਼ੀਲ ਰਹਿਣਾ ਪਵੇਗਾ। ਜਨਮ ਤੋਂ ਹੀ ਜਾਂ ਫਿਰ ਇਸ ਤੋਂ ਵੀ ਪਹਿਲਾਂ ਬੱਚਿਆਂ ਨੂੰ ਗੁਰਬਾਣੀ ਅਨੁਸਾਰ ਸੰਸਕਾਰ ਦੇਣੇ ਪੈਣਗੇ। ਹੁਣ ਤਾਂ ਇਹ ਮੈਡੀਕਲ ਸਾਇੰਸ ਨੇ ਵੀ ਸਿੱਧ ਕਰ ਦਿੱਤਾ ਹੈ ਕਿ ਜਦੋਂ ਬੱਚਾ ਮਾਂ ਦੇ ਪੇਟ ਵਿੱਚ ਹੁੰਦਾ ਹੈ, ਉਸ ਵੇਲੇ ਮਾਂ ਜਿਸ ਤਰ੍ਹਾਂ ਦੇ ਸੰਸਕਾਰ ਗ੍ਰਹਿਣ ਕਰਦੀ ਹੈ, ਉਸ ਦਾ ਅਸਰ ਬੱਚੇ ਤੇ ਪੈਂਦਾ ਹੈ। ਸੋ ਗੁਰਸਿੱਖ ਮਾਵਾਂ ਨੂੰ ਗਰਭ ਦੌਰਾਨ ਗੁਰਬਾਣੀ ਨਾਲ ਜੋੜਨਾ ਚਾਹੀਦਾ ਹੈ ਅਤੇ ਇਸ ਦੀ ਲਗਾਤਾਰਤਾ ਬਣਾਉਣੀ ਚਾਹੀਦੀ ਹੈ। ਜਿਨ੍ਹਾਂ ਘਰਾਂ ਵਿੱਚ ਮਾਪੇ ਆਪਣੇ ਬੱਚਿਆਂ ਨੂੰ ਦੁੱਧ ਪਿਆਉਣ ਜਾਂ ਖਾਣਾ ਖਵਾਉਣ ਲੱਗਿਆਂ ਮੋਬਾਈਲ ਫੜਾ ਕੇ ਉਸ ਵਿੱਚ ਕਾਰਟੂਨ ਲਗਾ ਦਿੰਦੇ ਹਨ, ਉਹਨਾਂ ਬੱਚਿਆਂ ਨੂੰ ਬਚਪਨ ਵਿੱਚ ਹੀ ਐਨਕਾਂ ਲੱਗ ਜਾਂਦੀਆਂ ਹਨ ਅਤੇ ਉਹ ਫਿਰ ਵੱਡੇ ਹੋ ਕੇ ਵੀ ਮੋਬਾਈਲਾਂ ਦਾ ਖਹਿੜਾ ਨਹੀਂ ਛੱਡਦੇ। ਇਸ ਤਰ੍ਹਾਂ ਬੱਚਿਆਂ ਦਾ ਭਵਿੱਖ ਸਵਾਰਨ ਅਤੇ ਵਿਗਾੜਨ ਵਿੱਚ ਮਾਵਾਂ ਦਾ ਸਭ ਤੋਂ ਵੱਡਾ ਰੋਲ ਹੁੰਦਾ ਹੈ। ਮਾਂ ਦੀ ਸਿੱਖਿਆ ਬੱਚੇ ਨੂੰ ਜ਼ਿੰਦਗੀ ਵਿੱਚ ਕੁਝ ਹੋਰ ਦਾ ਹੋਰ ਬਣਾ ਸਕਦੀ, ਚੰਗੀ ਮੱਤ ਬਲਵਾਨ ਬਣਾ ਸਕਦੀ, ਮਾੜੀ ਮੱਤ ਕਮਜ਼ੋਰ ਬਣਾ ਸਕਦੀ। ਜੇਕਰ ਮੋੜੇ ਨਾ ਮਾੜੀਆਂ ਆਦਤਾਂ ਤੋਂ ਚੰਗੇ ਭਲੇ ਨੂੰ ਢੋਰ ਬਣਾ ਸਕਦੀ। ਮਾਂ ਚਾਹੇ ਤਾਂ ਸਾਧ ਬਣਾ ਸਕਦੀ, ਮਾਂ ਚਾਹੇ ਤਾਂ ਚੋਰ ਬਣਾ ਸਕਦੀ। ਤੋ ਮਾਣੋ ਬਿੱਲੀ ਤੋਂ ਰਹੇ ਡਰਾਵਦੀ ਜੋ, ਉਹ ਬੱਚਾ ਕਿੱਡਾ ਕੁ ਭਲਾ ਬਲਵੰਤ ਹੋਊ। ਮਾਂ ਹੋਵੇ ਜੇ ਬੰਦਗੀ ਕਰਨ ਵਾਲੀ, ਪੁੱਤਰ ਉਸ ਦਾ ਲਾਜ਼ਮੀ ਸੰਤ ਹੋਊ। ਸੋ ਅਗਲਾ ਨੁਕਤਾ ਇਹ ਹੈ ਜੀ ਕਿ ਹਰ ਸਿੱਖ ਪਰਿਵਾਰ ਆਪਣੇ ਘਰ ਵਿੱਚ ਨਵੇਂ ਸਿਰੇ ਤੋਂ ਚੌਵੀ ਘੰਟੇ ਵਿੱਚ ਕਿਸੇ ਸਮੇਂ ਵੀ ਜਿਵੇਂ ਸੰਭਵ ਹੋ ਸਕੇ ਪੰਜ ਮਿੰਟ, ਦਸ ਮਿੰਟ, ਵੀਹ ਮਿੰਟ, ਅੱਧਾ ਘੰਟਾ ਇਕੱਠੇ ਬੈਠ ਕੇ ਮੋਬਾਈਲਾਂ ਨੂੰ ਪਾਸੇ ਰੱਖ ਕੇ ਸਵਿਚ ਆਫ ਕਰਕੇ ਗੁਰਬਾਣੀ ਦੀਆਂ ਗੱਲਾਂ ਜਾਂ ਸਿਮਰਨ ਕਰਨ ਜਾਂ ਪਾਠ ਕਰਨ। ਹਰ ਸਿੱਖ ਪਰਿਵਾਰ ਆਪਣੇ ਬੱਚਿਆਂ ਨੂੰ ਪੰਜਵੀਂ ਜਾਂ ਛੇਵੀਂ ਜਮਾਤ ਤੋਂ ਬਾਅਦ ਗੁਰੂ ਗ੍ਰੰਥ ਸਾਹਿਬ ਦੇ ਚਰਨੀ ਲਾਵੇ। ਦਸਵੀਂ ਜਮਾਤ ਤੋਂ ਬਾਅਦ ਉਸ ਬੱਚੇ ਨੂੰ ਗੁਰਬਾਣੀ ਵਿਆਕਰਨ ਅਨੁਸਾਰ ਗੁਰਬਾਣੀ ਦਾ ਸ਼ੁੱਧ ਉਚਾਰਨ ਅਤੇ ਸਹੀ ਵਿਸਰਾਮ ਦੇ ਨਾਲ ਗੁਰੂ ਗ੍ਰੰਥ ਸਾਹਿਬ ਦਾ ਸੰਪੂਰਨ ਸਹਿਜ ਪਾਠ ਸੰਥਿਆ ਸਮੇਤ ਔਖੇ ਸ਼ਬਦਾਂ ਦੇ ਅਰਥ ਸਮਝਾਉਂਦਿਆਂ ਹੋਇਆਂ ਕਿਸੇ ਗੁਰ ਗੁਰਸਿੱਖ ਮਿਸ਼ਨਰੀ ਵਿਦਵਾਨ ਤੋਂ ਸੰਥਿਆ ਕਰਾਈ ਜਾਵੇ। ਜਦੋਂ ਬੱਚਾ ਗੁਰਬਾਣੀ ਨੂੰ ਸਮਝ ਕੇ ਪੜ੍ਹੇਗਾ ਤਾਂ ਉਸ ਨੂੰ ਬਾਣੀ ਵਿੱਚੋਂ ਰਸ ਆਉਣ ਲੱਗੇਗਾ ਤੇ ਉਹ ਗੁਰਬਾਣੀ ਨਾਲ ਆਪਣੇ ਆਪ ਜੁੜਨ ਦਾ ਯਤਨ ਕਰੇਗਾ। ਤੋ ਅਗਲਾ ਨੁਕਤਾ ਹੈ ਜੀ ਕਿ ਬੱਚਿਆਂ ਨੂੰ ਇਹ ਸਮਝਾਇਆ ਜਾਣਾ ਜ਼ਰੂਰੀ ਹੈ।
ਵੀਰ ਜੀ, ਵੀਰ ਜੀ ਆਪ ਜੀ, ਵੀਰ ਜੀ ਆਪ ਜੀ ਕੋਲ ਇੱਕ ਮਿੰਟ ਹੋਰ ਹੈ।
ਓਕੇ, ਮੈਂ ਸ਼ਾਰਟਕਟ ਕਰ ਦਿੰਦਾ ਜੀ, ਕੁਝ ਨੁਕਤੇ ਵਿੱਚੋਂ ਛੱਡ ਦਿੰਦਾ। ਤੋ ਆਪਣੇ ਘਰ ਵਿੱਚ ਗੁਰਮਤਿ ਸਾਹਿਤ ਦੀ ਇੱਕ ਲਾਇਬ੍ਰੇਰੀ ਹਰ ਘਰ ਵਿੱਚ, ਹਰ ਗੁਰਸਿੱਖ ਦੇ ਘਰ ਵਿੱਚ ਛੋਟੀ ਜਿਹੀ ਹੋਣੀ ਚਾਹੀਦੀ, ਜਿਹਦੇ ਵਿੱਚ ਉਹ ਗੁਰਬਾਣੀ ਦੀਆਂ ਸੈਂਥੀਆਂ, ਸੈਂਚੀਆਂ ਤੇ ਹੋਰ ਪੁਸਤਕਾਂ ਜਿਹੜੀਆਂ ਨੇ ਸਾਹਿਤ ਦੀਆਂ ਉਹ ਰੱਖ ਸਕੇ। ਅੰਮ੍ਰਿਤ ਵੇਲੇ ਦੇ ਨਾਲ ਬੱਚਿਆਂ ਨੂੰ ਜੋੜਨ ਲਈ ਪੇਰੈਂਟਸ ਨੂੰ ਚਾਹੀਦਾ ਕਿ ਉਹ ਬੱਚਿਆਂ ਨੂੰ ਅੰਮ੍ਰਿਤ ਵੇਲੇ ਉਠਾ ਕੇ ਇਸ਼ਨਾਨ ਕਰਾ ਕੇ ਨਿਤਨੇਮ ਆਪ ਕਰਨ ਤੇ ਬੱਚਿਆਂ ਨੂੰ ਵੀ ਕਰਾਉਣ। ਬੱਚਿਆਂ ਦੀ ਪੜ੍ਹਾਈ ਦੇ ਸਿਲੇਬਸ ਵਿੱਚ ਗੁਰਬਾਣੀ, ਗੁਰ ਇਤਿਹਾਸ ਅਤੇ ਸਿੱਖ ਇਤਿਹਾਸ ਦੇ ਪਹਿਲਾਂ ਵਾਂਗ ਸ਼ਾਮਲ ਕਰਾਉਣ ਲਈ ਸੰਸਥਾਵਾਂ ਨੂੰ ਸਰਕਾਰ ਨਾਲ ਰਾਬਤਾ ਕਾਇਮ ਕਰਨਾ ਚਾਹੀਦਾ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਚਲਾਏ ਜਾਂਦੇ ਸਕੂਲਾਂ ਕਾਲਜਾਂ ਵਿੱਚ ਵੀ ਗੁਰਮਤਿ ਦੀ ਪੜ੍ਹਾਈ ਲਾਜ਼ਮੀ ਕਰਾਉਣੀ ਚਾਹੀਦੀ ਹੈ। ਗੁਰਦੁਆਰਾ ਪ੍ਰਬੰਧਕ ਕਮੇਟੀਆਂ ਆਪਣੇ ਏਰੀਏ ਵਿੱਚ ਸਰਵੇ ਕਰਕੇ ਸਿੱਖ ਪਰਿਵਾਰਾਂ ਦੀ ਨਿਸ਼ਾਨਦੇਹੀ ਕਰਨ ਅਤੇ ਇੱਕ ਪ੍ਰਚਾਰਕਾਂ ਦੀ ਟੀਮ ਜਿਹੜੀ ਹੈ ਉਹਨਾਂ ਦੇ ਹਰ ਹਫ਼ਤੇ ਘਰ ਜਾ ਕੇ ਉਹਨਾਂ ਨਾਲ ਵਿਚਾਰਾਂ ਦੀ ਸਾਂਝ ਪਾਵੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਹੋਰ ਗੁਰਦੁਆਰਾ ਕਮੇਟੀਆਂ ਦੇ ਸਾਰੇ ਮੈਂਬਰ ਗੁਰਸਿੱਖ ਅਤੇ ਅੰਮ੍ਰਿਤਧਾਰੀ ਹੋਣੇ ਚਾਹੀਦੇ ਹਨ। ਛੁੱਟੀਆਂ ਦੌਰਾਨ ਗੁਰੂ ਘਰਾਂ ਵਿੱਚ ਲੱਗਣ ਵਾਲੇ ਸਮਰ ਕੈਂਪਾਂ ਵਿੱਚ ਵੱਧ ਤੋਂ ਵੱਧ ਬੱਚਿਆਂ ਦੀ ਹਾਜ਼ਰੀ ਯਕੀਨੀ ਬਣਾਉਣੀ ਚਾਹੀਦੀ ਹੈ। ਸਿੱਖ ਵਿਦਵਾਨਾਂ ਅਤੇ ਸਿੱਖ ਸੰਸਥਾਵਾਂ ਨੂੰ ਚਾਹੀਦਾ ਹੈ ਕਿ ਸੋਸ਼ਲ ਮੀਡੀਆ ਦੀ ਵਰਤੋਂ ਕਰਦੇ ਹੋਏ ਬੱਚਿਆਂ ਨੂੰ ਆਨਲਾਈਨ ਗੁਰਮਤਿ ਕਲਾਸਾਂ ਲਗਾ ਕੇ ਆਪਣੇ ਪੇਜਿਸ ਤੇ ਲਗਾਤਾਰ ਇਸ ਤਰ੍ਹਾਂ ਦੀ ਜਾਣਕਾਰੀ ਭਰਪੂਰ ਪੋਸਟਾਂ ਜਿਹੜੀਆਂ ਨੇ ਉਹ ਪਾਉਂਦੇ ਰਹਿਣ। ਦੋ ਤਿੰਨ ਨੁਕਤੇ ਛੋਟੇ-ਛੋਟੇ ਹੋਰ ਕਹਿ ਕੇ ਮੈਂ ਸਮਾਪਤੀ ਕਰਾਂਗਾ ਜੀ ਕਿ ਜਿਹੜੇ ਸਿੱਖ ਕਲਾਕਾਰ ਅਤੇ ਸਿੱਖ ਅਦਾਕਾਰ ਜਿਹੜੇ ਫਿਲਮਾਂ ਦੇ ਵਿੱਚ ਕੰਮ ਕਰਦੇ ਨੇ ਉਹ ਪਤਿਤ ਨੇ, ਦਸਤਾਰਾਂ ਦੀ ਗੱਲ ਕਰਦੇ ਨੇ, ਧਾਰਮਿਕ ਫਿਲਮਾਂ 'ਚ ਕੰਮ ਕਰਦੇ ਨੇ, ਉਹਨਾਂ ਤੇ ਪਾਬੰਦੀ ਲੱਗਣੀ ਚਾਹੀਦੀ ਹੈ ਜਾਂ ਫਿਰ ਉਹ ਆਪਣੇ ਆਪ ਨੂੰ ਵਾਪਸ ਗੁਰਸਿੱਖੀ 'ਚ ਵਾਪਸ ਲਿਆਉਣ। ਇਹ ਸ਼੍ਰੋਮਣੀ ਕਮੇਟੀ ਅਤੇ ਅਕਾਲ ਤਖਤ ਨੂੰ ਚਾਹੀਦਾ ਕਿ ਉਹ ਜਿਹੜੇ ਗੁਰਸਿੱਖ ਸਾਡੇ ਬੱਚੇ ਬਹੁਤ ਅੱਛੀਆਂ ਅੱਛੇ ਗਾਇਕ ਹੋ ਸਕਦੇ ਨੇ, ਅੱਛੇ ਅਦਾਕਾਰ ਹੋ ਸਕਦੇ ਨੇ, ਉਹਨਾਂ ਨੂੰ ਤਰਜੀਹ ਦਿੱਤੀ ਜਾਵੇ, ਉਹਨਾਂ ਨੂੰ ਉਤਸ਼ਾਹਤ ਕੀਤਾ ਜਾਵੇ। ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਪਣਾ ਇੱਕ ਚੈਨਲ ਚਲਾਉਣਾ ਚਾਹੀਦਾ ਜਿੱਥੇ ਚੌਵੀ ਘੰਟੇ ਗੁਰਮਤਿ ਅਤੇ ਗੁਰਬਾਣੀ ਦਾ ਪ੍ਰਚਾਰ ਔਰ ਪ੍ਰਸਾਰ ਕੀਤਾ ਜਾ ਸਕੇ। ਤੋ ਕਦਰਾਂ ਕੀਮਤਾਂ ਦਾ ਐਸਾ ਘਾਣ ਹੋਇਆ, ਸੱਭਿਆਚਾਰ ਅਫਸੋਸਿਆ ਜਾ ਰਿਹਾ ਹੈ, ਵਹਿਮਾਂ ਭਰਮਾਂ ਪਖੰਡਾਂ ਨੂੰ ਜ਼ਬਰਦਸਤੀ ਅੱਜ ਸਾਡੇ ਤੇ ਠੋਸਿਆ ਜਾ ਰਿਹਾ ਹੈ। ਪੂਰਾ ਫਰਜ਼ ਨਿਭਾਇਆ ਨਹੀਂ ਮਾਪਿਆਂ ਨੇ, ਨੌਜਵਾਨਾਂ ਨੂੰ ਕੋਸਿਆ ਜਾ ਰਿਹਾ ਹੈ। ਤੋ ਅੱਜ ਸਾਰਿਆਂ ਹੀ ਟੀਵੀ ਚੈਨਲਾਂ ਤੇ ਲੱਚਰਪੁਣਾ ਪਰੋਸਿਆ ਜਾ ਰਿਹਾ। ਆਖਰੀ ਬਾਤ ਹੈ ਜੀ ਕਿ ਆਖਦੇ ਹਾਂ ਅਸੀਂ ਬੱਚੇ ਸਿੱਖੀ ਨਾਲੋਂ ਟੁੱਟ ਰਹੇ ਨੇ, ਪਹਿਲਾਂ ਆਪ ਬੱਚਿਆਂ ਦਾ ਪੱਖ ਰਹਿੰਦੇ ਪੂਰਦੇ, ਲੱਚਰਪੁਣਾ ਜਦ ਮੋਬਾਈਲਾਂ 'ਚੋਂ ਵੇਖਦੇ ਨੇ, ਉਸ ਵੇਲੇ ਕਿਉਂ ਨਹੀਂ ਮਾਪੇ ਬੱਚਿਆਂ ਨੂੰ ਘੂਰਦੇ। ਪਹਿਲਾਂ ਮਾਵਾਂ ਸਾਖੀਆਂ ਸੁਣਾਉਂਦੀਆਂ ਸੀ ਬੱਚਿਆਂ ਨੂੰ, ਭਰਦੀਆਂ ਸੀ ਜਜ਼ਬੇ ਉਹ ਸਿੱਖੀ ਦਸਤੂਰ ਦੇ। ਅੱਜ ਦੀਆਂ ਮਾਵਾਂ ਲੈ ਕੇ ਗੋਦੀ ਵਿੱਚ ਬੱਚਿਆਂ ਨੂੰ ਸੀਰੀਅਲ ਵੇਂਹਦੀਆਂ ਨੇ ਏਕਤਾ ਕਪੂਰ ਦੇ।
ਹਰ ਪੰਥ ਦਰਦੀ ਦਾ ਦਿਲ ਇਹੋ ਆਖਦਾ ਹੈ, ਕੇਵਲ ਵਿਚਾਰ ਨਹੀਂ ਇਹ ਇਕੱਲੇ ਕਵੀ ਨੂਰ ਦੇ। ਬੀਜਦੇ ਹੋ ਕਿੱਕਰਾਂ ਤੇ ਭਾਲਦੇ ਅੰਗੂਰ ਤੁਸੀਂ, ਰੋੜਾਂ ਵੱਟੇ ਲੱਭਦੇ ਹੋ ਲੱਡੂ ਮੋਤੀ ਚੂਰ ਦੇ। ਬੀਜਦੇ ਹੋ ਕਿੱਕਰਾਂ ਲੋੜੈਂ ਦਾਖ ਬਿਜੌਰੀਆਂ, ਕਿੱਕਰ ਬੀਜੈ ਜੱਟ ਹੰਢੈ ਉੱਨ ਕਤਾਏਂ ਦਾ ਪੈਂਦਾ ਲੋੜੇ ਪੱਟ। ਜੋ ਜੀ ਹੋਏ ਸੋ ਉਗਵੈ ਮੂੰਹ ਕਾ ਕਹਿਆ ਵਾਓ, ਬੀਜੇ ਬਿਖ ਮੰਗੇ ਅੰਮ੍ਰਿਤ ਵੇਖੋ ਇਹ ਨਿਆਓ। ਇਸ ਤਰ੍ਹਾਂ ਤੇ ਨਹੀਂ ਹੋਣਾ, ਜੋ ਬੀਜਾਂਗੇ ਸੋ ਕੱਟਾਂਗੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ
ਵਾਹਿਗੁਰੂ
ਵਾਹਿਗੁਰੂ ਜੀ ਕੀ
ਜੀ।
ਜੀ ਕੀ ਫਤਿਹ।
ਫਤਿਹ।